ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ, ਲੱਖਾਂ ਕਰੋੜਾਂ ਦੀ ਬਿਲਡਿੰਗ ਅਤੇ ਇਸ ਵਿੱਚ ਜੌਬ ਕਰਨ ਵਾਲੇ ਡਾਕਟਰਾਂ ਦੀ ਲੱਖਾਂ ਰੁਪਏ ਦੀ ਤਨਖਾਹ, ਪਰ ਇਸ ਹਸਪੀਟਲਸ ਦੇ ਵਿੱਚ ਇੱਕ ਵੀਲਚੇਅਰ ਦੀ ਕਮੀ ਕਾਰਨ ਮਰੀਜ਼ਾਂ ਦੇ ਅਟੈਂਡੈਂਟਸ ਨੂੰ ਕਰਨਾ ਪੈਂਦਾ ਹੈ ਭਾਰੀ ਪਰੇਸ਼ਾਨੀ ਦਾ
ਵੀਲ ਚੇਅਰ ਨਹੀਂ ਮਿਲਦੀ ਪਈ ਜੀ, ਇੱਕੋ ਵੀਲ ਚੇਅਰ ਹੈ ਇਹਨਾਂ ਕੋਲ। ਪਤਾ ਨਹੀਂ ਭਾਈ, ਪਤਾ।
ਭਾਈ ਸਰਜੀ
ਸਾਹਮਣਾ। ਗੱਲ ਵਿਚਾਰਨਯੋਗ ਹੈ ਅਤੇ ਸ਼ਰਮ ਕਰਨਯੋਗ ਹੈ।
ਸਰ, ਵੀਲ ਮਿਲੇਗੀ ਕਿ ਨਹੀਂ?
ਵੇਟ ਕਰੋ ਜੀ, ਆਂਦੀ ਹੈ, ਆ ਜਾਂਦੀ।
ਸਰਜੀਕਲ ਵਾਰਡ
ਕਰਾ ਦੋ ਸਰ, ਪਤਾ ਕੀ, ਸੀਰੀਅਸ ਹੈਗਾ ਥੋੜਾ ਜਿਹਾ ਕੰਮ ਸਾਰੋਂ ਨੇ।
ਭਾਈ, ਸਰਜੀਕਲ ਵਾਰਡ।
ਉਹ ਭਾਈ, ਨੰਬਰ ਸਿੱਧਾ ਅੱਗੇ ਜਾਓ।
ਇੱਕ। ਹਾਂਜੀ।
ਖੱਬੇ ਪਾਸੇ ਚੜਾਈ ਆਉਣੀ ਹੈ, ਚੜ੍ਹ ਜਾਓ, ਬਸ ਸਾਹਮਣੇ ਆ।
ਹਾਂ ਸਰ।
ਹਾਂ ਬਾਊ।
ਮੈਂ ਕਿਹਾ ਥੋੜਾ ਸੀਰੀਅਸ ਹੈਗਾ ਜੀ, ਕੋਈ ਕਿੱਥੋਂ ਮਿਲਦੀ ਹੈ ਦੱਸ ਦਿਓ, ਆਪਾਂ ਲੈ ਆਈਏ।
ਨਹੀਂ, ਪੇਸ਼ੈਂਟ ਲੈ ਕੇ ਗਿਆ, ਉਹ ਆਊਗਾ ਤਾਂ ਬੁਲਾਂਗੇ ਨਾ।
ਨਹੀਂ, ਇੱਕੋ ਹੀ ਇੱਕੋ ਹੀ ਹੈ ਵੀਲ ਚੇਅਰ?
ਇੱਕੋ ਹੀ ਹੈ ਜੀ।
ਸਰ ਸਰ ਵੀਲ ਨਹੀਂ ਮਿਲਦੀ ਵੀ ਸਰ, ਬੜੀ ਮੁਸ਼ਕਲ ਜੇ।
ਬੜੇ ਜਾਣੇ ਨੂੰ ਕਿਹਾ ਜੇ, ਵੀਲ ਚੇਅਰ ਹੀ ਨਹੀਂ ਮਿਲ ਰਹੀ। ਮਰੀਜ਼ ਥੱਲੇ ਬੈਠਾ, ਵੀਲ ਚੇਅਰ ਮਿਲੇ ਤੇ ਆਵੇ।
ਵੀਲਚੇਅਰ ਜਿਹੜਾ ਸੈਂਟਰ ਵਾਲਾ ਸੀ, ਆਹ ਵਾਲਾ ਥੱਲੇ ਉਤਰ ਕੇ।
ਹਾਂਜੀ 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 ਸਰ, ਨਹੀਂ ਮਿਲਦੀ।
ਕਹਿੰਦੇ ਇੱਕੋ ਹੀ ਹੈਗੀ ਬਸ।
ਇੱਕੋ ਹੈਗੀ ਕਹਿੰਦੇ ਸਾਡੇ ਕੋਲ।
ਤੇ ਨਹੀਂ ਦੇ ਰਹੇ?
ਨਹੀਂ, ਆ ਕਹਿੰਦੇ ਹੈਗੀ ਨਹੀਂ, ਉਹ ਗਈ ਹੋਈ ਆ, ਆਈ ਨਹੀਂ ਹਲੇ।
ਉਹ ਪੇਸ਼ੈਂਟ ਲੈ ਕੇ ਅਲਟਰਾਸਾਊਂਡ ਵਗੈਰਾ ਕਰਾਉਣ ਗਿਆ ਹੋਣਾ। ਉਹ ਸਰਦਾਰ ਜਿਹੜਾ
ਅਜੇ ਤੇ ਸਰਦਾਰ ਜੀ ਬੈਠੇ ਨੇ।
ਵੇਟ ਕਰ ਲਓ, ਜਦੋਂ ਤੱਕ ਆਂਦਾ ਬੱਚਾ ਇੱਥੋਂ ਖਿਲਾ ਦੋ ਉੱਥੇ ਵੇਖਣਾ ਤਾਂ ਹੈਗਾ।
ਗੁਰੂ ਨਾਨਕ ਹਸਪਤਾਲ 'ਚ ਜਿੱਥੇ ਪਰਚੀ ਬਣਦੀ ਹੈ, ਉੱਥੇ ਆਪਾਂ ਹੈਗੇ ਆ। ਇਹਨਾਂ ਨੂੰ ਵੀਲ ਮਰੀਜ਼ ਇੱਥੇ ਦਾਖਲ ਹੋਣਾ, ਦਿਖਾਣਾ ਆ ਤੇ ਉਹਨਾਂ ਕੋਲ ਵੀਲ ਚੇਅਰ ਦਾ ਇੱਕੋ ਵੀਲ ਚੇਅਰ ਹੈਗੀ ਆ ਕਹਿੰਦੇ ਆ। ਭਾਈ, ਕੀ ਆ ਇੱਥੇ?
ਭਾਈ, ਅਸੀਂ ਵੀਲ ਚੇਅਰ ਦੀ ਫਾਦਰ ਸਾਹਿਬ ਨੂੰ ਪ੍ਰੋਬਲਮ ਹੈ।
ਹਾਂਜੀ।
ਪਾਈਪ ਦੀ। ਡਾਕਟਰ ਸਾਹਿਬ ਨੂੰ ਉੱਪਰ ਚੈੱਕ ਕਰਾ ਕੇ ਆਏ, ਉਹਨਾਂ ਨੇ ਕਿਹਾ ਵੀਲ ਚੇਅਰ ਨਾਲ ਡਾਕਟਰ ਸਾਹਿਬ ਤੇ ਮਰੀਜ਼ ਨੂੰ ਉੱਪਰ ਲੈ ਕੇ ਆਓ, ਪਰ ਵੀਲ ਚੇਅਰ ਨਹੀਂ ਮਿਲ ਰਹੀ ਤੇ ਮਰੀਜ਼ ਨੂੰ ਉੱਪਰ ਖੜੀਏ ਕਿੱਦਾਂ?
ਤੇ ਕੀ ਕਹਿੰਦੇ ਬਾਰੀ 'ਚ ਤੁਹਾਨੂੰ?
ਬਾਰੀ 'ਚ ਇਹੋ ਕਿਹਾ ਕਿ ਵੀਲ ਚੇਅਰ ਇੱਕ ਹੈਗੀ ਆ, ਤੁਹਾਨੂੰ ਮਿਲਦੀ ਆ, ਅਜੇ ਤੱਕ ਮਿਲੀ ਨਹੀਂ ਆ, ਮਰੀਜ਼ ਥੱਲੇ ਲੰਮੇ ਪਿਆ ਜੀ।
ਹਾਂ।